ਚੱਲ ਗੱਡੀ 'ਚ ਬਹਿ ਜਾ ਹੁਣ, ਨਹੀਂ ਤੂੰ ਪਿੱਛੇ ਰਹਿ ਜਾਣਾ। ਗੱਡੀ ਫੜਾ ਫਟਾਫਟ।
ਉਹ ਗੱਡੀ ਬਾਅਦ ਚ ਆਪਾਂ ਕੱਢ ਲਾਂਗੇ, ਅੱਗੇ ਰੋਕ ਲਈ, ਰੋਕ ਲਈ ਤੂੰ।
ਹਾਂਜੀ।
ਤੂੰ ਮੈਨੂੰ ਨਾਲ ਲੈ ਕੇ ਜਾਣਾ, ਰੁਕ ਜਾ, ਤੂੰ ਰੁਕ ਜਾ। ਹਾਂ, ਤੂੰ ਬਾਅਦ ਚ ਲੈ ਚੱਲਾਂਗੇ। ਆਪਾਂ ਕੱਢ ਲਾਂਗੇ ਇੱਥੋਂ ਤੋਂ, ਪਹਿਲਾਂ ਬਣਾ ਲੈਂਦੇ ਹੋ। ਆਹੋ, ਪਹਿਲਾਂ ਬਾਅਦ ਚ ਆਪਾਂ ਬਣਾ ਲੈਂਦੇ, ਫਿਰ ਬਾਅਦ ਚ ਕਰ।
ਡੀਆਈਜੀ ਜਲੰਧਰ ਰੇਂਜ ਅ, ਹਰਮਨਜੀਤ ਸਿੰਘ ਗਿੱਲ ਤੇ ਐਸਐਸਪੀ ਕਪੂਰਥਲਾ ਮੈਮ ਵਤਸਲਾ ਗੁਪਤਾ ਦੀ ਅੱਜ ਅਸੀਂ ਰਹਿਨੁਮਾਈ ਦੇ ਵਿੱਚ ਇੱਕ ਸਾਈਕਲ ਰੈਲੀ ਦਾ ਅ, ਆਯੋਜਨ ਕੀਤਾ ਹੈਗਾ। ਇਹਦਾ ਮੇਨ ਮਕਸਦ ਇਹ ਹੈਗਾ ਕਿ ਜਿਹੜੇ ਅ, ਸਮਾਜ 'ਚ ਜਿਹੜੇ ਅ, ਨ- ਅ, ਅ, ਨਸ਼ੇ ਦੀ ਜਿਹੜੇ ਕੂੜ ਹੈਗਾ, ਉਹਦੇ ਅਗੇਂਸਟ ਤੇ ਸਮਾਜ ਨੂੰ ਇੱਕ ਸੇਧ ਦੇਣ ਲਈ, ਸਮਾਜ ਨੂੰ ਇੱਕ ਮੈਸੇਜ ਦੇਣ ਲਈ ਅਸੀਂ ਇੱਕ ਜਿਹੜੀ ਸਾਈਕਲ ਰੈਲੀ ਦਾ ਆਯੋਜਨ ਕਰ ਰਹੇ ਹਾਂ। ਇਹ ਜਿਹੜੀ ਸਾਈਕਲ ਰੈਲੀ ਹੈ, ਅਸੀਂ ਐਸਐਸਪੀ ਆਫਿਸ ਕਪੂਰਥਲਾ ਤੋਂ ਲੈ ਕੇ ਸੈਨਿਕ ਸਕੂ- ਅ, ਸਕੂਲ ਜਿਹੜਾ ਕਪ- ਅ, ਕਪੂਰਥਲਾ ਹੈਗਾ, ਉੱਥੋਂ ਤੱਕ ਅਸੀਂ ਇਹਨੂੰ ਅ, ਕਰਾਂਗੇ। ਇਸ ਦਾ ਮੇਨ ਮਕਸਦ ਇਹ ਹੈਗਾ ਕਿ ਅਸੀਂ ਸਮਾਜ ਨੂੰ ਇੱਕ ਸੇਧ ਦੇ ਸਕੀਏ, ਅ, ਇੱਕ ਇੱਕ ਮੈਸੇਜ ਦੇ ਸਕੀਏ ਕਿ ਜਿਹੜਾ ਨਸ਼ਾ ਹੈਗਾ, ਇਹ ਇੱਕ ਅ, ਮਾੜੀ ਚੀਜ਼ ਹੈ ਜੋ ਸਾਡੇ ਸਮਾਜ 'ਚ ਵੜੀ ਹੋਈ ਹੈ ਤੇ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਸਾਰਿਆਂ ਨੇ ਰਲ ਮਿਲ ਕੇ ਅ, ਇਹਨੂੰ ਪ- ਅ, ਪੰਜਾਬ 'ਚੋਂ ਕੱਢਣਾ ਹੈਗਾ ਤੇ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣਾ ਹੈ। Thank you so much.